ਤੂੰ ਅਟੈਂਸ਼ਨ ਸੀਕਰ ਹੈ, ਮੈਂ ਟੈਨਸ਼ਨ ਲੈਂਦਾ ਨਹੀਂ। ਓਏ ਤੂੰ ਅਟੈਂਸ਼ਨ ਸੀਕਰ ਹੈ, ਮੈਂ ਟੈਨਸ਼ਨ ਲੈਂਦਾ ਨਹੀਂ।
ਪੰਜਾਬੀ ਗਾਇਕ babbu maan ਵਿਵਾਦਾਂ 'ਚ ਘਿਰਦੇ ਹੋਏ ਨਜ਼ਰ ਆ ਰਹੇ ਨੇ। ਜੀ ਹਾਂ, ਹਿਮਾਚਲ ਪ੍ਰਦੇਸ਼ ਦੇ ਊਨਾ 'ਚ ਪੰਜਾਬੀ ਗਾਇਕ babbu maan ਦਾ ਸ਼ੋਅ ਸੀ। ਸ਼ੋਅ ਦੌਰਾਨ ਉਹਨਾਂ ਤੇ ਹਿੰਦੂ ਦੇਵੀ ਦੇਵਤਿਆਂ ਦਾ ਅਪਮਾਨ ਕਰਨ ਦਾ ਦੋਸ਼ ਲਗਾਇਆ ਗਿਆ। ਲੁਧਿਆਣਾ ਦੇ ਹਿੰਦੂ ਸੰਗਠਨਾਂ ਨੇ ਡਿਪਟੀ ਕਮਿਸ਼ਨਰ ਕੋਲ ਸ਼ਿਕਾਇਤ ਦਰਜ ਕਰਵਾਈ, ਜਿਸ 'ਚ babbu maan ਸਮੇਤ ਪ੍ਰਬੰਧਕਾਂ ਵਿਰੁੱਧ ਕਾਰਵਾਈ ਦੀ ਮੰਗ ਕੀਤੀ ਗਈ ਹੈ। ਜ਼ਿਕਰਯੋਗ ਹੈ ਕਿ ਹਿਮਾਚਲ ਦੇ ਊਨਾ 'ਚ ਇੱਕ ਸਮਾਗਮ ਕਰਵਾਇਆ ਗਿਆ। ਮਾਂ ਚਿੰਤਪੁਰਨੀ ਤੋਂ ਇੱਕ ਜੋਤ ਲਿਆਈ ਗਈ ਤੇ ਪੂਰੇ ਸਟੇਜ ਨੂੰ ਮਾਂ ਚਿੰਤਪੁਰਨੀ ਦਰਬਾਰ ਦੇ ਸਮਾਨ ਬਣਾਉਣ ਲਈ ਇੱਕ ਮੰਦਿਰ ਦਾ ਰੂਪ ਦਿੱਤਾ ਗਿਆ। babbu maan ਦਾ ਸ਼ੋਅ ਵੀ ਉਸੇ ਸਟੇਜ ਤੇ ਹੋਇਆ। ਉਹਨਾਂ ਨੇ ਹਥਿਆਰਾਂ ਤੇ ਸ਼ਰਾਬ ਨੂੰ ਉਤਸ਼ਾਹਿਤ ਕਰਨ ਵਾਲੇ ਗੀਤ ਗਾਏ, ਜਿਸ ਤੇ ਹਿੰਦੂ ਸੰਗਠਨਾਂ ਨੇ ਇਤਰਾਜ਼ ਜਤਾਇਆ ਹੈ। ਸ਼ਿਕਾਇਤ 'ਚ ਕਿਹਾ ਗਿਆ ਹੈ ਕਿ ਪ੍ਰੋਗਰਾਮ 'ਚ ਚੌਦਾਂ ਨਵੰਬਰ ਨੂੰ babbu maan ਤੇ ਸੋਲਾਂ ਨਵੰਬਰ ਨੂੰ ਅੰਮ੍ਰਿਤ ਮਾਨ ਦਾ ਸ਼ੋਅ ਕਰਵਾਇਆ ਗਿਆ। ਇਸ ਦੌਰਾਨ ਮਹਿਫਿਲ ਮਿੱਤਰਾਂ ਦੀ ਵਰਗੇ ਗੀਤ ਗਾਏ ਗਏ, ਜੋ ਨਸ਼ਿਆਂ ਅਤੇ ਹਥਿਆਰਾਂ ਨੂੰ ਉਤਸ਼ਾਹਿਤ ਕਰਦੇ ਨੇ, ਜਿਸ ਨੂੰ ਦੇਵੀ ਮਾਤਾ ਦੇ ਦਰਬਾਰ ਦਾ ਸਿੱਧਾ ਨਿਰਾਦਰ ਕਿਹਾ ਗਿਆ।
ਇਸੇ ਤਰ੍ਹਾਂ ਦੀਆਂ ਹੋਰ ਅਪਡੇਟਸ ਲਈ ਤੁਸੀਂ ਸਾਡੇ Twitter, YouTube, Facebook, Instagram ਦੇ ਨਾਲ ਨਾਲ ਸ਼ੇਅਰਚੈਟ ਪੇਜ ਨੂੰ ਵੀ ਫੋਲੋ ਕਰ ਸਕਦੇ ਹੋ।